ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਨੂੰ ਹੁਣ ਜਰਸੀ ਗਾਂ ਇੱਕ ਤੇ ਗਾਂ ਬਹੁਤ ਚੰਗੀ ਆ, ਠੰਡੀ ਸਾਊ ਸੀਲ ਆ। ਇਹ ਗਾਂ ਵਿਕਾਊ ਆ। ਇਹ ਗਾਂ ਵੀਰੇ ਕੱਲ੍ਹ ਸੂਈ ਆ, ਸੂਈ ਕੱਲ੍ਹ ਹੀ ਹੈ ਨਾ?
ਹਾਂ, ਸਵੇਰੇ ਸੂਈ ਆ।
ਇਹ ਵੀਰੇ ਗਾਂ ਕੱਲ੍ਹ ਸੂਈ ਆ ਸਵੇਰੇ ਯਾਰ। ਤੇ
ਐ ਤਾਂ ਪੁੜੇ ਵੀ ਨਹੀਂ ਚੱਕੇ, ਪੁੜੇ ਵੀ ਉਵੇਂ ਪਏ ਨੇ।
ਗਾਂ ਬਹੁਤ ਚੰਗੀ ਆ ਤੇ ਗਾਂ ਵਿਕਾਊ ਆ। ਤੇ ਆ ਪਿੱਛੇ ਕੀ ਬੱਚਾ ਹੈਗਾ ਨਾ?
ਬੱਚਾ ਵੀਰੇ।
ਲਓ ਜੀ, ਪਿੱਛੇ ਬੱਚਾ ਹੈਗਾ। ਬਾਕੀ ਵੀਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਸਾਰੀ ਵੀ ਵੈੜੀ ਕਿਵੇਂ ਆ, ਕੀ ਗੱਲਬਾਤ ਆ। ਹਾਂਜੀ ਵੀਰੇ, ਦੱਸੋ ਮਾੜਾ ਵੈੜੀ ਬਾਰੇ।
ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰੇ ਦੂਜੇ ਸੂਏ ਵੱਛੀ ਆ। ਵੱਛੀ ਦੀ ਕੁਆਲਿਟੀ ਕੂਲਿਟੀ ਇੱਕ ਨੰਬਰ ਆ। ਪੰਜਾਬ ਵਾਲੀ ਜਰਸੀ ਹੈਗੀ, ਦੂਜੀ ਹਿਮਾਚਲ ਵਾਲੀ ਨਹੀਂ ਹੈਗੀ। ਵਜਨ ਵਜੂਦ ਪੂਰਾ ਫੁੱਲ ਆ, ਪੂਰੇ ਫੁੱਲ ਗੇਣ ਚ ਹੈਗੀ। ਲੇਵਾ ਲੂਵਾ ਤੁਹਾਡੇ ਸਾਹਮਣੇ ਆ, ਤੁਹਾਨੂੰ ਸਭ ਕੁਝ ਦਿਖ ਹੀ ਰਿਹਾ ਜੀ। ਤੇ ਥਣ ਕੱਲਾ ਕੱਲਾ ਇੱਕ ਨੰਬਰ ਥਣ, ਮੁੱਠੀ ਵਾਲਾ ਥਣ ਆ। ਦੁੱਧ 15 ਕਿਲੋ ਦੀ ਗਾਰੰਟੀ ਆ ਵੱਛੀ ਦੀ। ਹੁਣ ਕੱਲ੍ਹ ਦੀ ਸੂਈ, ਥੱਲੇ 9-10 ਦੇ ਕਰੀਬ ਬੌਲੀ ਬੌਲੀ ਆ ਥੱਲੇ।
ਬੜੇ ਧਾਰਾਂ ਮਾਰੀਂ ਵੀਰੇ।
ਧਾਰਾਂ ਵੀ ਮਾਰ ਦਿੰਨੇ ਆ ਜੀ।
ਮਸਾਂ ਹੀ ਮਾਰਦੇ।
ਚੱਲ ਹੋਰ ਉਧਰ ਨੂੰ ਪੁੱਤ।
ਲਓ ਵੀਰੇ, ਆਪਾਂ ਧਾਰਾਂ ਹੁਣ ਮਾਰ ਕੇ ਯਾਰ। ਤੇ ਕੋਈ ਵੀਰੇ ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ ਯਾਰ। ਪੂਰੀ ਧਾਰ ਵੀ ਵੀਰੇ ਪੂਰੀ ਪੌਂਡੇ ਵਰਗੀ ਪੈਂਦੀ ਆ। ਛੋਟੀ ਵੱਛੀ ਆ, ਬਾਹਲੀ ਵੱਡੀ ਗਾਂ ਨਹੀਂ ਹੈਗੀ ਹਨਾ। ਨਹੀਂ ਬਾਹਲੀ ਵੱਡੀ ਗਾਂ ਹੋਣੀ ਚੋਣ ਦਿੱਕਤ ਆ ਜਾਂਦੀ ਆ। ਤੇ ਬਸ ਥਣਾਂ ਦੀ ਗਾਰੰਟੀ ਆ ਵੀਰੇ। ਤੇ ਰੇਟ ਵਾਜਬ ਹੋਊਗਾ।
ਥਣ ਤਾਂ ਇੱਕ ਨੰਬਰ ਆ ਵੱਛੀ।
ਰੇਟ ਬਾਈ?
ਰੇਟ 57,000 ਰੁਪਿਆ, 53,000 ਦੀ ਵੱਛੀ ਦੇਣੀ ਆ।
ਠੀਕ ਹੈ ਜੀ। ਬਾਈ ਨੇ ਰੇਟ ਕੀਤਾ ਵੀਰੇ 57,000 ਰੁਪਈਆ, ਕਹਿੰਦੇ ਨੇ 53,000 ਦੀ ਹੈ। ਤੇ ਬਾਈ ਦਾ ਪਿੰਡ ਹੈਗਾ ਰਾਜੂ ਮਾਜਰਾ ਤੇ ਧੂਰੀ ਦੇ ਕੋਲ, ਜ਼ਿਲ੍ਹਾ ਸੰਗਰੂਰ।
ਬਾਈ ਆਪਾਂ ਤੋਰ ਕੇ ਵੀ ਦਿਖਾ ਦਿੰਦੇ ਹਾਂ, ਵੱਛੀ ਦੀ ਕੁਆਲਿਟੀ ਦੇਖ ਕਿੰਨੀ ਘੈਂਟ ਆ।
ਤੇ ਬਾਕੀ ਆਪਾਂ ਨੰਬਰ ਪਾਉਣਾ ਬਾਈ ਦਾ ਸਕਰੀਨ ਦੇ ਉੱਪਰ।
ਵੱਛੀ ਥੱਲੋਂ ਦੇਖ ਕਿੰਨੀ ਆ।
ਕਿਸੇ ਭਰਾ ਨੂੰ ਲੋੜ ਹੋਵੇ ਵੀਰੇ ਗਾਂ ਦੀ ਤਾਂ ਬਾਈ ਤੋਂ ਲੈ ਲਿਓ, ਕੋਈ ਗੱਲ ਨਹੀਂ ਯਾਰ ਹਨਾ। ਤੇ ਬਾਕੀ ਵੀਰੇ ਜਿਹੜਾ ਬਾਈ ਆਊਗਾ ਉਹਦਾ ਵਧੀਆ ਮਾਨਤਾਨ ਹੋਊਗਾ। ਤੇ ਬਹੁਤ ਜਰਸੀ ਗਾਂ ਵੀਰੇ। ਤੇ ਬਾਈ ਦਾ ਨੰਬਰ ਹੈਗਾ ਵੀਰੇ 97796 66287, ਠੀਕ ਹੈ ਜੀ।
66 10।
ਬਾਈ ਦਾ ਨੰਬਰ ਹੈਗਾ ਵੀਰੇ 97796 66287, ਇਹ ਬਾਈ ਦਾ ਨੰਬਰ ਹੈਗਾ। ਤੇ ਗਾਂ ਲੈਣ ਲਈ ਬਾਈ ਨਾਲ ਸੰਪਰਕ ਕਰ ਲਿਓ ਜੀ। ਪਿੰਡ ਰਾਜੂ ਮਾਜਰਾ, ਧੂਰੀ ਕੋਲ, ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ। ਗਾਂ ਦਾ ਰੇਟ ਬਹੁਤ ਵਾਜਬ ਕੀਤਾ ਬਾਈ ਨੇ ਤੇ ਕੋਈ ਗੱਲ ਨਹੀਂ ਵੀਰੇ, ਬਾਕੀ ਹੋ ਜਾਊਗਾ। ਤੇ ਗਾਂ ਵੀਰੇ ਬਹੁਤ ਚੰਗੀ ਆ।
ਵੀਰੇ ਇਹੋ ਜਿਹੀਆਂ ਬੱਚੀਆਂ ਲੋਕ ਪੈਣ।
ਬਾਕੀ ਠੰਡੋ ਠੰਡੀ ਵੀਰੇ, ਸਾਊ ਸੀਲ ਗਾਂ ਗੀ।
ਹਾਂਜੀ ਵੀਰੇ, ਤੁਹਾਨੂੰ ਕੋਈ ਪਤਾ ਵੀਰੇ, ਰੋਜ਼ ਵੀਡੀਓ ਦੇਖਦੇ ਆਪਾਂ, ਇਹੋ ਜਿਹੇ ਵੱਛੀਆਂ ਲੋਕ 65 65 ਮੰਗਦੇ ਨੇ। ਆਪਾਂ ਜਮਾਂ ਜਾਇਜ਼ ਮੁੱਲ ਮੰਗਿਆ ਵੀ ਬਸ ਆਈ ਚਲਾਈ ਚੱਲੀ ਜਾਵੇ।